ਆਹ ਕੀ ਕਿਸਾਨਾਂ ਨੇ ਆਮ ਘਰਾਂ ਦੇ ਜਵਾਕਾਂ ਦੇ ਘਰ ਘੇਰੇ। ਆਮ ਆਦਮੀ ਪਾਰਟੀ ਕਹਿੰਦੀ ਆ ਕਿ ਅਸੀਂ ਆਮ ਘਰਾਂ ਦੇ ਧੀਆਂ ਪੁੱਤ ਆਂ ਤੇ ਅੱਜ ਐਸਕੇਐਮ ਵੱਲੋਂ ਪੂਰੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਐਮਐਲਏਜ਼ ਦੇ ਘਰ ਘੇਰੇ ਗਏ। ਦੇਖੋ, ਹਲਕਾ ਬੁਢਲਾਡਾ ਦੇ ਐਮਐਲਏ ਪ੍ਰਿੰਸੀਪਲ ਬੁੱਧਰਾਮ ਦੇ ਘਰ ਦਾ ਕਿਸਾਨਾਂ ਨੇ ਕੀਤਾ ਘਿਰਾਓ। ਕਿਸਾਨਾਂ ਨੇ ਪੂਰੇ ਪੰਜਾਬ ਭਰ ਵਿੱਚ ਐਮਐਲਏਜ਼ ਦੇ ਘਰ ਕਿਉਂ ਘੇਰੇ, ਆ ਸੁਣੋ ਕਿਸਾਨਾਂ ਦੇ ਮੂੰਹੋਂ।
ਜਿਹੜਾ ਇਹ ਐਮਸੀ ਹੈਗਾ, ਸਾਨੂੰ ਕਹਿ ਰਿਹਾ ਸੀ ਵੀ ਮੈਂ ਧਰਨੇ ਨਹੀਂ ਲੱਗਣ ਦਿੰਦਾ, ਧਰਨੇ ਮੁਜ਼ਾਹਰੇ ਨਹੀਂ ਹੋਣ ਦਿੰਦਾ। ਤੇ ਜੇ ਅਸੀਂ ਸੜਕਾਂ ਤੇ ਉਤਰਦੇ ਹਾਂ ਤੇ ਫਿਰ ਸੜਕਾਂ ਤੇ ਉਤਰ ਕੇ ਅਸੀਂ ਆਪਦੇ ਹੱਕ ਮੰਗਦੇ ਹਾਂ, ਫਿਰ ਸਾਨੂੰ ਜੇਲ੍ਹਾਂ 'ਚ ਧੱਕਿਆ ਜਾਂਦਾ ਹੈਗਾ। ਜੇਲ੍ਹਾਂ ਦੇ ਵਿੱਚ ਸਾਡੀਆਂ ਭੈਣਾਂ ਨੂੰ, ਸਾਡੇ ਵੀਰਾਂ ਨੂੰ ਬਹੁਤ ਪਰੇਸ਼ਾਨ ਕਰਿਆ ਜਾਂਦਾ ਹੈ। ਤੇ ਜੇ ਅਸੀਂ ਹੱਕ ਲੈਂਦੇ ਹਾਂ ਤਾਂ ਫਿਰ ਕਿਹੜੇ ਹਿਸਾਬ ਨਾਲ ਲਈਏ? ਸਾਡੀ ਕੋਈ ਫਸਲ ਨਹੀਂ ਖਰੀਦੀ ਜਾਂਦੀ, ਕੋਈ ਨੀਤੀ ਨਹੀਂ ਪਾਲਿਸੀ ਦਿੰਦੇ, ਸਾਨੂੰ ਚੰਡੀਗੜ੍ਹ ਨਹੀਂ ਜਾਣ ਦਿੰਦੇ। 50 ਪਿੰਡ ਉਜਾੜ ਕੇ ਚੰਡੀਗੜ੍ਹ ਸਾਡਾ ਰਾਜਧਾਨੀ ਹੈਗੀ, ਉਹਦੇ ਕੋਈ ਬਾਪ ਦੀ ਨਹੀਂ ਹੈਗੀ। ਇਹ ਭਗਵੰਤ ਮਾਨ ਸਰਕਾਰ ਦੇ ਉਹਦੇ ਬਾਪ ਦੀ ਨਹੀਂ ਹੈਗੀ। ਸਾਡੇ ਪੰਜਾਬ ਦੇ 50 ਪਿੰਡ ਉਜੜੇ ਸੀ ਤਾਂ ਚੰਡੀਗੜ੍ਹ ਬਣਿਆ ਸੀਗਾ। ਉਹ ਚੰਡੀਗੜ੍ਹ ਦੇ ਵਿੱਚ ਜਾਣ ਤੋਂ ਸਾਨੂੰ 5 ਤਰੀਕ ਤੋਂ ਰੋਕਤਾ।
ਅਸੀਂ ਮੁੱਖ ਮੰਤਰੀ ਸਾਹਿਬ ਨੂੰ ਪੁੱਛਣਾ ਚਾਹੁੰਦੇ ਆ ਕਿ ਕੀ ਕਿਸਾਨ ਜਿਹੜੇ 2.75 ਕਰੋੜ ਆਬਾਦੀ ਹੈ, ਜਿਨ੍ਹਾਂ ਦਾ ਤੁਸੀਂ ਕਸਟੋਡੀਅਨ ਕਹਾਉਂਦੇ ਹੋ, ਕੀ ਕਿਸਾਨ ਉਹਨਾਂ ਦੇ ਵਿੱਚੋਂ ਨਹੀਂ ਹਨ? ਸਾਨੂੰ ਕਿਉਂ ਜੇਲ੍ਹਾਂ ਦੇ ਵਿੱਚ ਸੁੱਟਿਆ ਗਿਆ? ਤੇ ਅੱਜ ਅਸੀਂ ਦੱਸਣ ਆਏ ਆ ਜੋ ਲੋਕਾਂ ਨੂੰ ਸਾਡੇ ਭਗਵੰਤ ਸਿੰਘ ਮਾਨ ਜੀ ਸੋ ਗੱਪ ਵੀ ਮਾਰਦੇ ਨੇ ਵੀ ਇਹ ਜਿਹੜੀਆਂ ਮੰਗਾਂ ਨੇ, ਇਹ ਜਿਹੜੀਆਂ ਕੇਂਦਰ ਦੇ ਸਬੰਧ ਦੇ ਵਿੱਚ ਨੇ। ਅੱਜ ਅਸੀਂ ਇਹਨਾਂ ਦੇ 12 ਮੂਹਰੇ ਦੱਸਣ ਆਏ ਆ, ਇਹਨਾਂ ਦੇ ਮੰਤਰੀਆਂ ਮੂਹਰੇ, ਐਮਐਲਏ ਮੂਹਰੇ, ਜਿਹੜੀਆਂ ਪੰਜਾਬ ਦੇ ਸਬੰਧ ਦੇ ਵਿੱਚ ਮੰਗਾਂ ਨੇ, ਜੋ 1 ਸਾਲ ਪਹਿਲਾਂ ਸੰਯੁਕਤ ਮੋਰਚੇ ਦੇ ਆਗੂਆਂ ਨਾਲ ਬੈਠ ਕੇ ਇਹਨਾਂ ਨੇ ਲਾਗੂ ਕਰਨ ਦਾ ਵਾਅਦਾ ਕੀਤਾ ਸੀ, ਉਹ ਵਾਅਦੇ ਅੱਜ ਯਾਦ ਕਰਾਵਾਂਗੇ ਅਤੇ ਮੰਗਾਂ ਜਿਹੜੀਆਂ ਦੱਸਾਂਗੇ। ਸੋ ਇਸ ਕਰਕੇ ਇਹਨਾਂ ਨੇ ਇਹ ਵੀ ਦੱਸਣਾ ਹੈ ਕਿ ਜਦੋਂ ਦਿੱਲੀ ਦੇ ਵਿੱਚ ਧਰਨੇ ਲੱਗੇ ਸੀ, ਅੰਦੋਲਨ ਹੋਇਆ ਸੀ ਵੱਡਾ, ਇਹ ਐਮਐਲਏ ਸਾਹਿਬ ਅਸੀਂ ਅੱਜ ਬੁਢਲਾਡਾ ਜਿਹੜਾ ਆਮ ਆਦਮੀ ਪਾਰਟੀ ਦੇ ਐਮਐਲਏ ਨੇ ਪ੍ਰਿੰਸੀਪਲ ਬੁੱਧਰਾਮ ਜੀ, ਇਹਨਾਂ ਨੇ ਬੜੀਆਂ ਸਾਡੀਆਂ ਪੋਸਟਰਾਂ ਲਾ ਕੇ ਵਿੱਚ ਬਹਿ ਕੇ ਟਰਾਲੀਆਂ ਤੇ ਉੱਥੇ ਫੋਟੋ ਲਾ ਕੇ ਲੋਕਾਂ ਤੋਂ ਤੇ ਸਾਥੋਂ ਕਿਸਾਨਾਂ ਤੋਂ ਵੋਟਾਂ ਮੰਗੀਆਂ ਸੀ ਤੇ ਉਹ ਵਾਅਦੇ ਤੋਂ ਭੱਜ ਰਹੇ ਨੇ। ਅਸੀਂ ਅੱਜ ਵਾਅਦੇ ਯਾਦ ਕਰਾਉਣਾ ਹੈ ਤੇ ਗੁੱਸਾ ਜ਼ਾਹਰ ਕਰਨਾ ਹੈ।
ਜੋ ਮੁੱਖ ਮੰਤਰੀ ਝੂਠਾਂ ਦਾ ਪਲੰਦਾ ਲੈ ਕੇ ਹਰ ਗੱਲ ਤੇ ਝੂਠ ਮਾਰ ਰਿਹਾ ਹੈ, ਉਹਦੇ ਝੂਠ ਨੰਗੇ ਕਰਨ ਵਾਸਤੇ ਐਮਐਲਏ ਰਾਹੀਂ ਅੱਜ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਸੰਯੁਕਤ ਮੋਰਚੇ ਵੱਲੋਂ। ਤੇ ਜਿਹੜੀਆਂ 18 ਪੰਜਾਬ ਸਰਕਾਰ ਨਾਲ ਸੰਬੰਧਿਤ ਮੰਗਾਂ ਨੇ, ਮੁੱਖ ਮੰਤਰੀ ਕਹਿੰਦਾ ਕਿ ਪੰਜਾਬ ਨਾਲ ਕੋਈ ਸੰਬੰਧਿਤ ਮੰਗ ਨਹੀਂ, ਸਾਰੀਆਂ ਮਨਜ਼ੂਰ ਕਰ ਲਈਆਂ, ਲਾਗੂ ਕਰਤੀਆਂ, ਪਰ ਜਿਹੜੀਆਂ 18 ਤੇ ਅਸੀਂ ਨੇ ਖੁੱਲ੍ਹੀ ਡਿਬੇਟ ਵਾਸਤੇ ਮੁੱਖ ਮੰਤਰੀ ਨੂੰ 15 ਤਰੀਕ ਨੂੰ ਐਸਕੇਐਮ ਵੱਲੋਂ ਆਵੇ, ਭਗਵੰਤ ਮਾਨ ਦੀ ਸਾਰੀ ਜਗ੍ਹਾ ਹੋਊਗੀ, ਉਸੇ ਦਾ ਥਾਂ ਹੋਊਗਾ, ਜਿੱਥੇ ਮਰਜ਼ੀ ਡਿਬੇਟ ਕਰ ਲੇ। ਚੈਲੰਜ ਕੀਤਾ ਹੋਇਆ ਖੁੱਲ੍ਹਾ ਮੁੱਖ ਮੰਤਰੀ ਨੂੰ। ਅੱਜ ਐਸਕੇਐਮ ਵੱਲੋਂ ਇਹਨਾਂ ਦੇ ਜਿਹੜੇ 92 ਐਮਐਲਏ ਨੇ, ਉਹਨਾਂ ਦੇ ਬਾਹਰ ਅੱਗੇ ਰੋਸ ਪ੍ਰਦਰਸ਼ਨ ਕਰਕੇ ਜਿਹੜਾ ਚੰਡੀਗੜ੍ਹ ਤੋਂ ਕਿਸਾਨਾਂ ਨੂੰ ਜਾਣ ਤੋਂ ਰੋਕਿਆ ਸੀਗਾ, ਵੱਡੇ ਵੱਡੇ ਬੈਰੀਕੇਡ ਲਾ ਕੇ, 18-19 ਥਾਵਾਂ ਤੇ ਨਾਕੇ ਲਾ ਕੇ ਅਸੀਂ ਪੰਜਾਬ ਦੇ ਕਿਸਾਨ ਸੜਕਾਂ ਤੇ ਉਤਰਨ ਵਾਸਤੇ ਆਏ ਸੀਗੇ। ਜਿਹੜੇ ਮੁੱਖ ਮੰਤਰੀ ਦਾ ਜਿਹੜਾ ਚਿਹਰਾ ਹੈ ਉਹ ਪੰਜਾਬ ਵਿਰੋਧੀ ਹੈ, ਉਹ ਬਿਲਕੁਲ ਬੇਨਕਾਬ ਕਰਾਂਗੇ। ਐਸਕੇਐਮ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜਿਹੜੇ ਐਮਐਸਪੀ ਹੈ, ਜਿਹੜੀ ਫਸਲਾਂ ਤੇ ਪੰਜਾਬ ਸਰਕਾਰ ਨਾਲ ਸੰਬੰਧਿਤ ਹੈ, ਉਹ ਲੈ ਕੇ ਰਹਾਂਗੇ।
ਜਿਹੜੀਆਂ ਪੰਜਾਬ ਸਰਕਾਰ ਨੇ ਮੰਨੀਆਂ ਹੋਈਆਂ ਮੰਗਾਂ ਸੀ, ਉਹਨਾਂ ਮੰਗਾਂ ਨੂੰ ਲਾਗੂ ਕਰਾਉਣ ਵਾਸਤੇ 5 ਤਰੀਕ ਦਾ ਜਿਹੜਾ ਮੋਰਚਾ ਚੰਡੀਗੜ੍ਹ ਦੇ ਵਿੱਚ ਲਾਉਣਾ ਸੀ, ਉਹ ਮੋਰਚੇ ਨੂੰ ਫੇਲ ਕਰਨ ਵਾਸਤੇ ਪੰਜਾਬ ਦੀ ਭਗਵੰਤ ਮਾਨ ਦੀ ਸਰਕਾਰ, ਜਿਹੜੀ ਇਸ ਟਾਈਮ ਤੇ ਭਾਜਪਾ ਦੇ ਇਸ਼ਾਰਿਆਂ ਤੇ, ਅਮਿਤ ਸ਼ਾਹ ਤੇ ਮੋਦੀ ਦੇ ਇਸ਼ਾਰਿਆਂ ਤੇ ਨੱਚ ਰਹੀ ਹੈ, ਉਹਨੇ ਜਿਹੜੀ ਮੋਰਚਾ ਲੱਗਣ ਤੋਂ ਪਹਿਲਾਂ ਹੀ ਕਿਸਾਨਾਂ ਤੇ ਅੱਤਿਆਚਾਰ ਕਰਨਾ ਸ਼ੁਰੂ ਕਰਤਾ। ਉਹਨਾਂ ਨੂੰ ਰਾਤਾਂ ਨੂੰ ਘਰਾਂ ਚੋਂ ਚੱਕ ਕੇ ਥਾਣਿਆਂ 'ਚ ਬੰਦ ਕਰਤਾ, ਜੇਲ੍ਹਾਂ 'ਚ ਬੰਦ ਕਰਤਾ। ਤੇ 5 ਤਰੀਕ ਨੂੰ ਕਿਸਾਨ ਫਿਰ ਵੀ ਜਦੋਂ ਸੜਕਾਂ ਤੇ ਉਤਰੇ, ਚੰਡੀਗੜ੍ਹ ਦੇ ਵੱਲ ਚਾਲੇ ਪਾਏ, ਤਾਂ ਉਹਨਾਂ ਨੂੰ ਰਸਤਿਆਂ ਦੇ ਵਿੱਚ ਵੱਡੇ ਬੈਰੀਗੇਟ ਲਾ ਕੇ ਉਹਨੂੰ ਰਸਤਿਆਂ 'ਚ ਰੋਕਿਆ ਗਿਆ। ਇਸ ਕਰਕੇ ਕਿਉਂਕਿ ਭਗਵੰਤ ਮਾਨ ਸਰਕਾਰ ਜਿਹੜੀ ਨਾਲ 3 ਤਰੀਕ ਨੂੰ ਕਿਸਾਨਾਂ ਦੀ ਮੀਟਿੰਗ ਹੋ ਰਹੀ ਸੀ ਤੇ ਭਗਵੰਤ ਮਾਨ ਸਾਡੇ ਪੰਜਾਬ ਦਾ ਮੁੱਖ ਮੰਤਰੀ ਉਹ ਮੀਟਿੰਗ ਦੇ ਵਿੱਚੋਂ ਬੌਖਲਾਹਟ ਚ ਆ ਕੇ ਮਤਲਬ ਵਾਕ ਆਊਟ ਕਰਕੇ ਗਿਆ ਤੇ ਕਿਸਾਨ ਆਗੂਆਂ ਨੂੰ ਇਹ ਕਹਿ ਕੇ ਗਿਆ ਕਿ ਤੁਸੀਂ ਕਰਨਾ ਹੈ ਜਿਹੜਾ ਕੁਝ ਕਰ ਲਓ। ਇਸ ਕਰਕੇ ਉਹਦੇ ਰੋਸ ਵਜੋਂ ਅੱਜ ਪੂਰੇ ਭਾਰਤ 'ਚ ਜਾਣੀ ਐਮਐਲਏ ਐਮਪੀਆਂ ਦੇ ਬਾਰ ਅੱਗੇ, ਪੂਰੇ ਪੰਜਾਬ ਦੇ ਵਿੱਚ ਐਮਐਲਏ ਐਮਪੀਆਂ ਦੇ ਬਾਰ ਅੱਗੇ ਜਿਹੜੇ ਇਹ ਮੋਰਚੇ ਆ, ਧਰਨੇ ਆ ਜਿਹੜੇ ਇੱਕ ਦਿਨ ਦੇ, ਇਸ ਗੱਲ ਨੂੰ ਲੈ ਕੇ ਜਾਏ ਜਾ ਰਹੇ ਹੈ, ਕਿਉਂਕਿ ਕਿਸਾਨਾਂ ਦੇ ਵਿੱਚ ਬਹੁਤ ਵੱਡਾ ਰੋਸ ਹੈ ਕਿ ਭਗਵੰਤ ਮਾਨ ਸਰਕਾਰ ਹੈ ਜਿਹੜੀ ਉਹ ਇਸ ਟਾਈਮ ਤੇ ਪੂਰੇ ਅੱਤਿਆਚਾਰ ਤੇ ਉਤਰੀ ਹੋਈ ਹੈ ਤੇ ਉਹਦੀ ਉਸ ਗੱਲ ਦਾ ਜਵਾਬ ਦੇਣ ਲਈ ਅੱਜ ਇਹ ਜਿਹੜੇ ਧਰਨੇ ਹੈ ਉਹ ਇਸ ਗੱਲ ਨੂੰ ਲੈ ਕੇ ਲਾਏ ਜਾ ਰਹੇ।
ਘਰਾਚੋਂ ਦੇ ਵਿੱਚ ਉੱਥੇ ਬੈਰੀਗੇਟ ਲਾਏ ਪਏ ਨੇ, ਉੱਥੇ ਬੈਠੇ ਆ। ਸਾਨੂੰ ਕਹਿ ਦਿੰਦੇ ਨੇ ਵੀ ਸਰਕਾਰਾਂ ਰਾਹ ਰੋਕਦੀਆਂ ਨੇਗੀ, ਸਾਨੂੰ ਕਹਿ ਦਿੰਦੇ ਨੇ ਵੀ ਕਿਸਾਨ ਰਾਹ ਰੋਕਦੇ ਨੇ, ਤੇ ਬੈਰੀਗੇਟ ਤਾਂ ਸਰਕਾਰਾਂ ਦੇ ਲਾਏ ਨੇ, ਸਾਡੇ ਤਾਂ ਕੱਚੇ ਕਿਸਾਨ ਬੈਠੇ ਸੀਗੇ। ਰਾਹ ਛੱਡਦੇ ਹਾਂ ਅਸੀਂ, ਸਾਡੇ ਪੰਜਾਬ ਦੀਆਂ ਮਾਵਾਂ ਭੈਣਾਂ ਜਿਹੜੇ ਲੰਘਦੇ ਨੇ ਉਹਨਾਂ ਨੂੰ ਅਸੀਂ ਪਰੇਸ਼ਾਨੀ ਨਹੀਂ ਦਿੰਦੇ। ਉਹਨਾਂ ਦੇ ਨਾਲ ਹੀ ਅਸੀਂ ਵੱਡੇ ਆ ਤੇ ਉਹਨਾਂ ਦੇ ਨਾਲ ਹੀ ਅਸੀਂ ਬਹਿੰਦੇ ਆ। ਉਹ ਸਾਡਾ ਨੌ ਮਾਸ ਦਾ ਰਿਸ਼ਤਾ ਹੈਗਾ। ਜੇ ਸਰਕਾਰ ਹੁਣ ਕਹੇ ਵੀ ਚੰਡੀਗੜ੍ਹ ਤੋਂ ਜਾਂ ਵੀ ਜੇਲ੍ਹਾਂ ਤੋਂ ਡਰਦੇ ਨੇ, ਜੇਲ੍ਹਾਂ ਤੋਂ ਨਹੀਂ ਅਸੀਂ ਡਰਦੇ, ਜਿੰਨੀਆਂ ਮਰਜ਼ੀ ਜੇਲ੍ਹਾਂ ਭਰ ਦੇਣ, ਅਸੀਂ ਜੇਲ੍ਹਾਂ ਦੇ ਵਿੱਚ ਜਾਣ ਨੂੰ ਤਿਆਰ ਹਾਂ, ਹੱਥ ਕੜੀਆਂ ਲਾ ਲੈਣ, ਕਿਉਂ ਸਰਕਾਰ ਦੀਆਂ ਬਹੁਤ ਵੱਡੀਆਂ ਤੇ ਉੱਚੀਆਂ ਇਮਾਰਤਾਂ ਨੇਗੀਆਂ। ਕਿਉਂ ਅਸੀਂ ਤਾਂ ਇਹ ਕਿਸਾਨ ਅੰਨਦਾਤਾ ਹੈ ਜਿਹੜਾ ਲੋਕਾਂ ਦਾ ਪੇਟ ਭਰਨ ਵਾਲਾ, ਤੇ ਝੰਡੇ ਨੇ ਸਾਡੇ ਤਾਂ ਹੱਥ 'ਚ, ਉਹ ਝੰਡੇ ਲੈ ਕੇ ਅਸੀਂ ਲੜਾਈ ਕਰਨ ਵਾਲੇ ਆ, ਕਿਰਤੀ ਲੋਕ ਆ ਆਪਦੇ ਹੱਕਾਂ ਲਈ। ਭਗਵੰਤ ਮਾਨ ਨੂੰ ਕਹਿ ਰਹੇ ਨੇ ਕਿ ਬਦਲਾਅ ਲਿਆ ਤਾਂ, ਕਿਹੜਾ ਬਦਲਾਅ ਲਿਆ ਤਾ? ਵੀ ਦੋ ਦੋ ਵਿਆਹ ਕਰਾਓ ਤੇ ਜਿਹੜੀਆਂ ਤੁਹਾਡੀਆਂ ਜਨਾਨੀਆਂ ਪਹਿਲਾਂ ਵਿਆਹੀਆਂ ਨੇ ਉਹਨਾਂ ਨੂੰ ਕਰ ਦਿਓ, ਆਹ ਬਦਲਾਅ ਲਿਆਂਦਾ ਸਰਕਾਰ ਨੇ। ਤੇ ਇਹ ਬਦਲਾਅ ਕਰਕੇ ਸਰਕਾਰ ਨੂੰ ਅਸੀਂ ਕਹਿੰਦੇ ਆ ਵੀ ਸਾਡੇ ਜਿਹੜੇ ਹਾਲਾਤ ਨੇਗੇ ਵੀ ਇਹੋ ਜਿਹੇ ਨਾ ਲਿਆਓ, ਅਸੀਂ ਨਾ ਤੁਹਾਡੀਆਂ ਜੇਲ੍ਹਾਂ ਤੋਂ ਅੱਜ ਡਰੇ ਆ ਤੇ ਨਾ ਕੱਲ੍ਹ ਡਰੇ ਆ।
ਕੀ ਮੰਗ ਕਰ ਰਹੇ ਹੋ ਜੀ?
ਮੰਗ ਸਾਡੀ ਜਿਹੜੀਆਂ ਮੰਗਾਂ ਨੇਗੀਆਂ, ਸਾਡੀਆਂ ਮੰਗਾਂ ਉਹਨਾਂ ਨੂੰ ਪਤਾ ਹੀ ਕਿੰਨੀਆਂ 18 ਮੰਗਾਂ ਰੱਖੀਆਂ ਹੋਈਆਂ ਨੇਗੀਆਂ। ਖੇਤੀ ਕਾਨੂੰਨ ਨੇਗੇ ਜਿਹੜੇ ਰੱਦ ਕਹਿੰਦੇ ਸੀ, ਉਦੋਂ ਕਰਾ ਕੇ ਆਏ ਸੀਗੇ, ਪੱਕੀ ਲਿਖਤ ਤੇ ਨਹੀਂ ਦਿੱਤੇ ਸੀ। ਐਮਸੀ ਹੈਗੀ, ਕਣਕ ਹੈਗੀ, ਸਾਡੀ ਜੀਰੀ ਹੈਗੀ, ਹਰੇਕ ਕਹਿੰਦੇ ਵੀ ਸਾਨੂੰ ਹਰੇਕ ਫਸਲ ਤੇ ਸਾਡੀ ਐਮਸੀ ਦਿਓ, ਕਿਉਂ ਨਹੀਂ ਐਮਸੀ ਦੇ ਰਹੇ? ਤੇ ਸਰਕਾਰਾਂ ਦੇ ਕਾਲੀ ਪੱਟੀ ਬੰਨਣ ਕਰਕੇ ਇਹਨਾਂ ਦੀਆਂ ਨੀਵੀਆਂ ਨਾਜ਼ਰਾਂ ਹੋ ਰਹੀਆਂ ਨੇ, ਇਹਨਾਂ ਨੂੰ ਨਾਜ਼ਰਾਂ ਇਹਨਾਂ ਦੀਆਂ ਕੁਰਸੀਆਂ ਦੇ ਨਾਲ ਮਿਲੀਆਂ ਹੋਈਆਂ ਨੇਗੀਆਂ। ਭਗਵੰਤ ਮਾਨ ਕਹਿੰਦਾ ਸੀਗਾ ਵੀ ਮੈਂ ਜਿਹੜੇ ਬੋਰਡ ਲਾਉਂਦੇ ਨੇਗੇ, ਇਹੋ ਜਿਹੀਆਂ ਸਰਕਾਰਾਂ ਤਾਂ ਅਸੀਂ ਕਦੇ ਨਹੀਂ ਦੇਖੀਆਂ, ਇੰਨੀਆਂ ਸਰਕਾਰਾਂ ਆ ਕੇ ਗਈਆਂ ਨੇ। ਪਹਿਲੀ ਸਰਕਾਰ ਹੈ ਜਿਹੜੀ ਮੀਟਿੰਗ 'ਚੋਂ ਉੱਠੀ ਹੈਗੀ, ਮੀਟਿੰਗ 'ਚੋਂ ਉੱਠ ਕੇ ਪੂਰਾ ਨਹੀਂ ਉਹ ਕਰਿਆ। ਪਹਿਲਾਂ ਕੈਪਟਨ ਕੇ ਲਾ ਲੈ, ਬਾਦਲ ਕੇ ਲਾ ਲੈ, ਵਧੀਆ ਸਾਡੇ ਨਾਲ ਮੀਟਿੰਗਾਂ ਕਰਦੇ ਰਹੇ ਨੇ। ਤੇ ਇਹ ਕਿਹੜੇ ਕੋਈ ਹਾਲਾਤ ਨੇਗੇ ਵੀ ਐਂ ਉੱਠਣਾ ਚਾਹੀਦਾ ਹੈ? ਸਾਡੇ ਪੁੱਛਦਾ ਸੀ ਆਗੂਆਂ ਨੂੰ ਵੀ ਧਰਨੇ ਲਾਓਗੇ, ਧਰਨੇ ਤਾਂ ਲੱਗਣਗੇ, ਸਾਡੀਆਂ ਮੰਗਾਂ ਪੂਰੀਆਂ ਕਰ ਦੇਣ, ਸਾਡੇ ਪੰਜਾਬ 'ਚੋਂ ਚਿੱਟਾ ਖਤਮ ਕਰ ਦੇਣ, ਸਮੈਕ ਖਤਮ ਕਰ ਦੇਣ ਤੇ ਸਾਡੇ ਮਾਵਾਂ ਦੇ ਪੁੱਤ ਬਚਾ ਦੇਣ। ਸਾਨੂੰ ਕੀ ਲੋੜ ਹੈ ਧਰਨੇ ਲਾਉਣ ਦੀ? ਸਾਡੀਆਂ ਫਸਲਾਂ ਨੇ ਜਿਹੜੇ ਸਾਡੇ ਪੰਜਾਬ ਦੇ ਵਿੱਚ ਹਾਲਾਤ ਹੋ ਰਹੇ ਨੇ, ਉਹ ਖਤਮ ਕਰ ਦੇਣ, ਅਸੀਂ ਧਰਨੇ ਲਾਉਂਦੇ ਨਹੀਂ, ਜਿੰਨੀਆਂ ਮੰਗਾਂ ਨੇ ਸਾਡੀਆਂ ਪੂਰੀਆਂ ਕਰ ਦੇਣ। ਸਾਡੀਆਂ ਮਾਵਾਂ ਭੈਣਾਂ ਤੇ ਫੜਿਆ ਹੈਗਾ, ਉਹਨਾਂ ਨੂੰ ਵੀ ਫੜ ਕੇ ਅੰਦਰ ਕਰਦੇ ਸੀਗੇ। ਤੇ ਉਹ ਸਰਕਾਰ ਦੀ ਇਹ ਚੰਗੀਆਂ ਨੇਗੀਆਂ ਜਾਂ ਪੁਲਿਸ ਮੁਲਾਜ਼ਮ ਨੇਗੇ, ਖਾਕੀ ਵਰਦੀ ਵਾਲੇ ਨੇ, ਇਹਨਾਂ ਦੇ ਘਰੇ ਵੀ ਸਾਡੇ ਵਰਗੀਆਂ ਮਾਵਾਂ ਭੈਣਾਂ ਹੋਣਗੀਆਂ, ਤੇ ਫਿਰ ਇਹ ਕਿਉਂ ਇਹੋ ਜਿਹੇ ਹਾਲਾਤ ਕਰਦੇ ਨੇਗੇ? ਅਸੀਂ ਜੇਲ੍ਹਾਂ ਜੂਲਾਂ ਤੋਂ ਨਹੀਂ ਡਰਦੇ, ਨਾ ਥਾਣਿਆਂ 'ਚੋਂ ਡਰਦੇ ਆ, ਭਾਵੇਂ ਜਦੋਂ ਮਰਜ਼ੀ ਸਾਨੂੰ ਸੱਦ ਲੈਣ, ਅਸੀਂ ਆਉਣ ਨੂੰ ਤਿਆਰ ਆ। ਤੇ ਜਿਹੜੀਆਂ ਮੰਗਾਂ ਨੇ ਉਹ ਅਸੀਂ ਮਨਵਾ ਕੇ ਰਹਾਂਗੇ, ਚੰਡੀਗੜ੍ਹ ਵੀ ਜਾਵਾਂਗੇ ਤੇ ਧਰਨੇ ਮੁਜ਼ਾਹਰਿਆਂ ਨਾਲ ਆਪਦੇ ਬੱਚਿਆਂ ਦਾ ਵੀ ਹੱਕ ਬਚਾਵਾਂਗੇ ਤੇ ਆਪਦੀ ਭਵਿੱਖ ਵੀ ਬਚਾਵਾਂਗੇ। ਜੈ ਜਵਾਨ ਜੈ ਕਿਸਾਨ, ਜਿੱਤ ਲੜਦੇ ਲੋਕਾਂ ਦੀ।